ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਚ ਤਾਇਨਾਤ ਹੈੱਡ ਕਨਸਟੇਬਲ ਯੁਗਰਾਤ ਸਿੰਘ ਦੀ ਹਰ ਪਾਸੇ ਚਰਚਾ ਹੋ ਰਹੀ ਹੈ ਤੇ ਸਮਾਜਿਕ ਸੰਸਥਾਵਾਂ ਵੀ ਇਸ ਨੌਜਵਾਨ ਨੂੰ ਇਸਦੀ ਦਲੇਰੀ ਅਤੇ ਜਜ਼ਬੇ ਕਾਰਨ ਸਨਮਾਨਿਤ ਕਰ ਰਹੀਆਂ ਹਨ ਇਸ ਪੁਲਿਸ ਕਨਸਟੇਬਲ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ ਚ ਡੁੱਬਦੀ ਹੋਈ ਇੱਕ ਲੜਕੀ ਦੀ ਜਾਨ ਬਚਾਈ ਪਰ ਇਸ ਦੇ ਬਾਵਜੂਦ ਇਸ ਕਾਰਜ ਨੂੰ ਆਪਣੀ ਡਿਊਟੀ ਹੀ ਦੱਸ ਰਿਹਾ ਤੇ ਕਹਿੰਦਾ ਕੋਈ ਵਾਵਾ ਨਹੀਂ ਖਟਣੀ 31 ਜਨਵਰੀ ਵਾਲੇ ਦਿਨ ਜਦੋਂ ਕਿ ਸਾਡੇ ਚੀਰ ਨਹੀਂ ਠੰਡ ਸੀ ਇੱਕ ਲੜਕੀ ਜਿਹੜੀ ਆ ਉਹ ਅਚਾਨਕ ਨਹਿਰ ਤੇ ਡਿੱਗ ਪਈ ਜਿੱਤੇ ਬਹੁਤ ਜ਼ਿਆਦਾ ਰਾਹਗੀ ਰਾਏ ਦੇਖਣ ਵਾਲੇ ਆਏ ਅਚਾਈ ਕੀ ਚੀਜ਼ ਹੈ ਸਾਡਾ ਆਇਦਾਇ ਪ੍ਰੋਗਰਾਮ ਸਾਡੇ ਮਜਬੂਤ ਰਸ਼ਟ ਸੰਗਠਨ ਦੇ ਪ੍ਰਧਾਨ ਸ਼੍ਰੀ ਜੁਗਿੰਦਰ ਅੰਗਰਾਲਾ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕਰਾਂਗੇ ਉਹਨਾਂ ਦੇ ਨਾਲ ਡਾਕਟਰ ਪਵਨ ਕਜੂਰੀਆ ਜੀ ਜੀ ਆ ਜਾਂਦੀ ਸਾਡੇ ਅਰਗਨ ਸਟੇ ਤੇ ਉਹਨਾਂ ਦੀ ਜਾਨ ਬਚਾਈ ਜ਼ੋਰਦਾਰ ਤਾਲੀਆਂ ਇਹਨਾਂ ਲਈ ਐਸਐਚਓ ਸਾਹਿਬ ਪ੍ਰੋਡਿਊਸਰ ਧੋਆ ਜੀ ਸਪੈਸ਼ਲ ਸਾਡੇ ਲਈ ਪਹੁੰਚੇ ਨੇ ਸਾਡੇ ਕਿਲਾਲਾ ਸਿੰਘ ਨੂੰ ਮੈਂ ਕਹਾਂਗਾ ਜ਼ੋਰਦਾਰ ਤਾਲੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ ਪੁੱਤਰਾ ਜੀ ਸਾਡਾ ਸਿਰ ਫਖਰ ਨਾਲ ਉੱਚਾ ਹੋ ਜਾਂਦਾ ਹੈ ਇਸ ਦੇ ਲਈ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਸੁਨੀਸ਼ਮ ਅਰੋੜਾ ਜੀ ਜਿਹੜੇ ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢ ਕੇ ਸਾਰੇ ਪ੍ਰਧਾਨ ਕਮੇਟੀ ਮੈਂਬਰਾਂ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਨਾ ਮਾਣ ਬਖਸ਼ਿਆ ਹੈ ਜਨਵਰੀ ਦੀ 31 ਤਰੀਕ ਦੀ ਰਾਤ ਕਰੀਬ 7:30 ਵਜੇ ਦੀ ਗੱਲ ਹੈ ਜਦੋਂ ਇੱਕ ਪੀੜਤ ਲੜਕੀ ਨੇ ਬੋਲੇ ਸੁਨਹਿਾਰ ਸਤ ਜੀ ਸਾਹਿਬ ਲੋਦਾ ਸਾਹਿਬ ਨਾ ਮੈਂ ਕਿਹਦਾ ਜੀ ਉਹ ਅੱਜ ਥੋੜਾ ਬੰਦਾ ਨਹੀਂ ਇਹਨਾਂ ਨੂੰ ਕੱਢਣਾ ਜੀ ਇਹਨਾਂ ਨੂੰ ਕਿੰਨਾ ਦੇ ਸਾਰੇ ਜੀ ਜਿਹੜਾ ਆਇਆ ਇਹ ਅੱਜ ਜਗਰਾਜ ਸਾਡਾ ਹੀਰੋ ਹੈ ਜੀ ਹੀਰੋ ਅੱਜ ਲੈ ਕੀ ਨਾ ਉਹ ਬੇਨਤੀ ਕਰਗਾ ਪਰਸੈਂਟ ਸਾਡੇ ਤੁਨਾਵਾ ਡਾਕਟਰ ਸਰ ਵੀ ਨਹੀਂ ਕਰਦੇ ਹਾਂ ਠੀਕ ਹੈ ਸਪੈਸ਼ਲਾਈਜ਼ਡ ਨਮਰ ਬੋਲੀ ਰਾਜੀ ਸਨਮਾਨ ਦਿੱਤਾ ਗਿਆ ਕਿਵੇਂ ਦਾ ਇਸੀਡੈਂਟ ਸੀ ਜੋ ਲੋਕ 1 31 ਤਰੀਕ ਦੀ ਗੱਲ ਕਰ ਰਹੇ ਸੀ ਇਹ ਸੀ ਮਾਹੌਲ ਮੈਂ ਜੀ ਐਸਾ ਇੱਕ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲਾ ਲਾਲ ਸਿੰਘ ਡਿਊਟੀ ਤੇ ਤਨਾ ਸੀ 31 ਤਰੀਕ ਜਨਵਰੀ ਦੀ ਗੱਲ ਹੈ ਸਾਡੇ ਇੱਕ 7 ਵਜੇ ਦੀ ਰਾਤ ਦੀ ਗੱਲ ਹੈ ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ ਉਸ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲੱਗਿਆ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ 100 ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ ਜਦੋਂ ਮੈਨੂੰ ਪਤਾ ਰੋਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ ਮੈਂ ਮੌਕੇ ਦੇ ਵਰਦੀ ਵਿੱਚ ਸੀ ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ। ਭਜੀ ਅੱਜ ਸਨਮਾਨਿਤ ਕੀਤਾ ਗਿਆ। ਕਿਦਾਂ ਲੱਗਦੀ ਜਦੋਂ ਤੁਸੀਂ ਬਿਊਟੀ ਤੇ ਕੀਤੀ ਤੁਸੀਂ ਆਪਣਾ ਜਜ਼ਬਾ ਬਤਾਇਆ ਲੇਕਿਨ ਕਿਤਨਾ ਕਿਤੇ ਉਹ ਜਜ਼ਬਾ ਸ਼ਾਇਦ ਉਲਕ ਹੋਇਆ ਹੋਵੇ। ਇਹ ਨਹੀਂ ਕਿ ਇਹਨਾਂ ਬੋਤਲ ਜ਼ਿਕਰ ਕਰ ਰਹੇ ਸੀ ਇਸ ਦਾ। ਲੇਕਿਨ ਅੱਜ ਜਦੋਂ ਸਨਮਾਨਿਤ ਕਰਦੀ ਹੈ ਕਿ ਅੰਤਲੇ ਕਿਵੇਂ ਦੀ ਇਹ ਗੱਲ ਹੈ। ਦੇਖੋ ਇਹ ਮੇਰਾ ਫਰਜ਼ ਸੀ। ਮੈਂ ਆਪਣੇ ਫਰਜ਼ ਤੋਂ ਪੂਰਾ ਕੀਤਾ ਹੋਇਆ ਵਾ। ਇਹ ਨਹੀਂ ਮੈਂ ਡਿਊਟੀ ਦੇ ਵਿੱਚ ਤਾਂ ਨਾ ਤਾਂ ਜਾਂ ਮੈਂ ਕਿਤੇ ਸਿਵਲ ਦੇ ਵਿੱਚ ਆਪਣੇ ਪ੍ਰਾਈਵੇਟ ਕਿਸੇ ਵੀ ਮੌਕੇ ਮੈਨੂੰ ਮਿਲਦਾ ਮੈਂ ਪਬਲਿਕਲੀ ਹਰ ਵੇਲੇ ਹਾਜ਼ਰ ਹਾਂ ਜੀ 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 ਮਨ ਨੂੰ ਤਸੱਲੀ ਵੀ ਲੱਗਦੀ ਹੈ ਨਾ ਕਿ ਆਪਾਂ ਜੇ ਕੋਈ ਕੰਮ ਕੀਤਾ ਬਿਲਕੁਲ ਬਿਲਕੁਲ ਜੀ ਉਹ ਤਾਂ ਬਹੁਤ ਮਾਣ ਮਹਿਸੂਸ ਹੁੰਦਾ ਵਾ ਜੀ ਜੇ ਆਪਾਂ ਕਿਸੇ ਦੀ ਜਾਨ ਬਚਾਉਂਨੇ ਆ ਮੈਂ ਤਾਂ ਇਹ ਸੋਚ ਕਹਿਣਾ ਵਾ ਕਿ ਜਦੋਂ ਹਮੇਸ਼ਾ ਆਪਾਂ ਕਿਸੇ ਦਾ ਭਲਾ ਕਰੀਏ ਜੀ ਕਿਸੇ ਵੇਲੇ ਸਾਡੇ ਵੀ ਕਿਤੇ ਮਾਰਾ ਸਮਾਣਾ ਕਿਤੇ ਜਾਂਦੇ ਹੁੰਦੇ ਆ ਜੇ ਜੇ ਆਪਾਂ ਭਲਾ ਕਰਦੇ ਆ ਮਾਲਕ ਸਾਡਾ ਵੀ ਭਲਾ ਕਰੇਗਾ ਜੀ ਸੰਗਠਨ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ ਉਹ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ ਇਸ ਲੜੀ ਦੇ ਤਹਿਤ ਅੱਜ ਅਸੀਂ ਜਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ ਕਿਉਂਕਿ ਜਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਇਹ ਨਹੀਂ ਲੱਗਾ ਕਿ ਮੈਂ ਵੀ ਜਾ ਸਕਦਾ ਵਾਂ ਮੇਰੀ ਵੀ ਮੌਤ ਹੋ ਸਕਦੀ ਹੈ ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਣੀ ਹੈ ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ ਹੈ ਉਹ ਤਸ਼ਾਹਦ ਵੀ ਕਰਨਾ ਚਾਹੀਦਾ ਹੈ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ ਹੈ ਦੇਖੋ ਜੀ ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹਨਾਂ ਵਧੀਆ ਉਪਰਾਲਾ ਕੀਤਾ ਹੈ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਨਸਟੇਬਲ ਜੀ ਨੇ ਜਗਰਾਜ ਜੀ ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ ਕੁਝ ਵੀ ਹੋ ਸਕਦਾ ਸੀ ਠੰਡ ਦਾ ਮੌਲ ਹੈ 100 ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਆ ਸੀ ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ ਸੋ ਬਹੁਤ ਬਹੁਤ ਧੰਨਵਾਦੀ ਆ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ ਜਿਹੜਾ ਰਾਸ਼ਟਰੀ ਸੰਗਠਨ ਹੈ ਮਜ਼ਬੂਤ ਰਾਸ਼ਟਰੀ ਸੰਗਠਨ ਤੇ ਮੈਂ ਕਹਿੰਦਾ ਇਹੋ ਜੇ ਐਨ ਜੀਓਜ਼ ਅੱਗੇ ਆਣ ਤਾਂ ਤਾਕੀ ਜਿਹੜੀ ਸਾਡੀ ਨੌਜਵਾਨ ਪੀੜੀ ਹੈ ਉਹਨੂੰ ਪ੍ਰੇਰਣਾ ਮਿਲੇ ਕਿ ਅਸੀਂ ਜਿਮ ਲਾਉਣਾ ਹੈ ਤੇ ਨਾਲ-ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਫਰਜ਼ ਹੈ ਤੇ ਮੈਨੂੰ ਤਾਂ ਬਹੁਤ ਮੈਂ ਇਨਸਪਾਇਰ ਹੋਇਆ ਜੀ ਇਸ ਚੀਜ਼ ਨੂੰ ਲੈ ਕੇ